ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹੀ ਆਪਣੇ ਪਾਲਕ, ਮੇਥੀ, ਪਾਲਕ ਤਾਂ ਨਹੀਂ, ਮੇਥੀ ਮੇਥੀ ਵਧੀਆ ਘਰੇ ਇੰਨੇ ਕੁ ਲਾਏ ਆ। ਧਨੀਆ ਧਨੀਆ ਤਾਂ ਰੋਜ਼ ਹੀ ਆਥਣ ਸਵੇਰ ਇੱਥੇ ਤੋੜ ਲਈਦਾ, ਫਿਰ ਹੋ ਜਾਂਦਾ ਵਾ। ਵਧੀਆ ਇੱਥੋਂ ਤੋੜ ਕੇ ਵਿੱਚ ਪਾ ਲਈਦੇ ਦਾਲ ਸਬਜ਼ੀ ਦੇ ਮੇਥੀ। ਅਤੇ ਆਪਣੇ ਸੰਤਰੇ ਦੇ ਬੂਟਿਆਂ ਨੂੰ ਨਿੱਕੇ ਨਿੱਕੇ ਸੰਤਰੇ ਲੱਗੇ ਹੋਏ ਆ। ਆਪਣੇ ਫੁੱਲਾਂ ਵਾਲੇ ਬੂਟੇ, ਤੁਲਸੀ ਇੱਕ ਇੱਧਰ ਲੱਗਾ ਤੁਲਸੀ ਦਾ ਬੂਟਾ, ਇਹ ਵੀ ਕਾਫੀ ਵੱਡਾ ਹੋ ਗਿਆ। ਆ ਵਿੱਚ ਮੇਰੇ ਧਨੀਆ ਖਿਲਾਰਤਾ ਸੀ, ਧਨੀਆ ਹੋ ਗਿਆ। ਅਤੇ ਆਹ ਘਾਹ ਜਿਹਾ ਕਾਫੀ ਹੋ ਜਾਂਦਾ, ਫਿਰ ਮੈਂ ਤੁਰੀ ਫਿਰਦੀ ਪੱਟ ਦਿੰਦੀ ਹਾਂ। ਅਤੇ ਆਪਣਾ ਗੁਲਾਬ ਦਾ ਬੂਟਾ, ਇਹ ਪਤਾ ਨਹੀਂ ਹੁਣ ਠੰਡ ਕਰਕੇ ਸੁੱਕ ਜੇ ਗਿਆ। ਵਿੱਚ ਇਹਦੇ ਨਾਲ ਮਿਰਚਾਂ ਲੱਗੀਆਂ ਸੀ, ਵਿੱਚ ਪੁਦੀਨਾ ਲੱਗਾ ਸੀ, ਪੁਦੀਨਾ ਹੈਗਾ ਵਾ। ਅਤੇ ਮਿਰਚਾਂ ਵੀ ਕਿਤੇ ਕਿਤੇ ਲੱਗੀ ਲੱਗ ਜਾਂਦੀਆਂ, ਜਿਵੇਂ ਉਹਦੇ ਇੱਥੇ ਲੱਗੀ ਸੀ ਇੱਕ, ਮੈਂ ਵੇਖੀ ਸੀ ਅੱਜ ਸੁਬਾਹ, ਇੱਕ ਲੱਗੀ ਹੋਈ ਮਿਰਚ। ਮਿਰਚਾਂ ਦੇ ਬੂਟੇ ਆਪਾਂ ਇੱਥੇ ਵੀ ਰੱਖ ਲਏ ਸੀਗੇ। ਮੈਂ ਕਿਹਾ ਚੱਲ ਜਿੰਨਾ ਚਿਰ ਲੱਗਦੀਆਂ ਵਾ। ਉਹ ਜਿਹੜੀ ਮਿਰਚ ਆ ਉਹਨੂੰ ਵੀ ਲੱਗੀਆਂ ਹੋਈਆਂ ਮਿਰਚਾਂ, ਹਰੀਆਂ ਵੀ ਲੱਗੀਆਂ ਅਤੇ ਲਾਲ ਵੀ ਲੱਗੀਆਂ ਹੋਈਆਂ। ਅਤੇ ਆਹ ਵਿੱਚ ਇੱਕ ਸੁੱਕ ਜੇ ਗਿਆ ਸੀ ਮਿਰਚਾਂ ਦਾ ਬੂਟਾ। ਅਤੇ ਆ ਉੱਪਰ ਹੀ ਟਾਈਮ ਨਾਲ ਹੀ ਧੁੱਪ ਆ ਜਾਂਦੀ ਉੱਪਰ ਤਾਂ ਸੱਤ ਕੁ ਵਜੇ ਨੂੰ। ਅਤੇ ਆਹ ਮੈਂ ਇੱਥੇ ਰੱਖਿਆ ਹੋਇਆ ਟੱਬ। ਅਤੇ ਆਹ ਜਿਹੜੇ ਥੋੜ੍ਹੇ ਜਿਹੇ ਕੱਪੜੇ ਹੁੰਦੇ ਆ, ਹੱਥੀਂ ਧੋ ਦਿੰਦੀ ਹਾਂ, ਸਾਬਣ, ਸਰਫ। ਅਤੇ ਇੱਥੇ ਵੀ ਫੁੱਲਾਂ ਦੇ ਬੂਟੇ ਲਾਏ ਹੋਏ ਸੀ, ਉਹਦੇ ਵਿੱਚ ਵੀ ਮੈਂ ਧਨੀਆ ਖਿਲਾਰਤਾ, ਹਜੇ ਧਨੀਆ ਹੋਇਆ ਨਹੀਂ ਗਾ। ਆਹ ਸਦਾਬਹਾਰ ਨਹੀਂ ਫੁੱਲ ਹੁੰਦੇ ਸੀ ਜਿਹੜੇ, ਉਹ ਲਾਏ ਹੋਏ ਆ। ਤੇ ਇੱਧਰ ਐਲੋਵੀਰੇ ਦਾ ਬੂਟਾ, ਵੱਡੇ ਗਮਲੇ 'ਚ ਵੀ ਫੁੱਲ ਲਾਏ ਹੋਏ ਆ, ਨਾਲ ਵਿੱਚ ਮੈਂ ਧਨੀਆ ਖਿਲਾਰਤਾ। ਅਤੇ ਇੱਦਾਂ ਹੀ ਤਣੀਆਂ ਬੰਨੀਆਂ ਹੋਈਆਂ। ਤਾਂ ਫਿਰ ਮੈਂ ਧੋ ਕੇ ਜਿਹੜੇ ਵਾਈਟ ਹੁੰਦੇ ਆ ਬੱਚਿਆਂ ਦੇ ਹੱਥੀਂ ਧੋਣ ਵਾਲੇ, ਅਤੇ ਇਸ ਤਰ੍ਹਾਂ ਮੈਂ ਉੱਪਰ ਪਾ ਦਿੰਦੀ ਹਾਂ। ਅਤੇ ਆਹ ਗਮਲਿਆਂ ਵਾਲੇ ਸਟੈਂਡ, ਅਤੇ ਇਹਦੇ ਵਿੱਚ ਮੈਂ ਗਮਲੇ ਤਾਂ ਰੱਖੇ ਨਹੀਂ, ਗਮਲੇ ਕੱਢ ਕੇ ਬਾਹਰ ਰੱਖ ਲਏ। ਇਹਦੇ ਵਿੱਚ ਹੁਣ ਜਰਾਬਾਂ ਜਰੂਬਾਂ ਹੁੰਦੀਆਂ ਇਹਨਾਂ ਉੱਤੇ, ਅਤੇ ਬੱਚਿਆਂ ਦੀਆਂ ਸੌਕਸ ਵਗੈਰਾ ਅਤੇ ਟੋਪੀਆਂ ਟੋਪੀਆਂ ਉਹ ਇੱਧਰ ਮੈਂ ਸੁਕਾ ਦਿੰਦੀ ਹਾਂ, ਕਿਉਂਕਿ ਇੱਥੇ ਟਾਈਮ ਨਾਲ ਹੀ ਧੁੱਪ ਆ ਜਾਂਦੀ ਆ। ਹਾਂਜੀ, ਹੁਣ ਮੈਂ ਕੱਪੜੇ ਪਾਤੇ ਸਾਰੇ ਤਾਰਾਂ 'ਤੇ, ਅਤੇ ਟੋਪੀ ਸੀ ਮੇਰੀ, ਟੋਪੀ ਉੱਧਰ ਪਾਤੀ ਸਟੈਂਡ 'ਤੇ। ਹੁਣ ਇੱਧਰੋਂ ਮੈਂ ਸਾਫ਼ ਕਰਤਾ ਪਾਣੀ ਡੋਲ੍ਹ ਕੇ। ਹੁਣ ਮੈਂ ਚੱਲਦੀ ਹਾਂ ਥੱਲੇ।
ਜਾਂਦੇ ਜਾਂਦੇ ਮੈਂ ਕਿਹਾ ਚਲੋ ਸ਼ਾਨੂ ਦਾ ਕਮਰਾ ਵੀ ਸਾਫ਼ ਕਰ ਦਿੰਦੀ ਹਾਂ। ਉਵੇਂ ਉੱਠ ਕੇ ਭੱਜ ਜਾਂਦਾ, ਉੱਦਾਂ ਹੀ ਕਮਲ ਕੰਬਲ ਪਿਆ ਸਿਰਹਾਣੇ, ਅਤੇ ਉਹਨਾਂ ਦੀ ਥੋੜ੍ਹੀ ਸਫਾਈ ਕਰਕੇ ਫਿਰ ਜਾਂਦੀ ਹਾਂ। ਸ਼ਾਨੂ ਨੂੰ ਅਲਮਾਰੀ ਇੱਥੇ ਲੈ ਤੀ ਸੀਗੀ ਬੂਟ ਰੱਖਣ ਵਾਸਤੇ, ਬੰਦ ਵੀ ਹੋ ਜਾਂਦੀ। ਦੇ ਵਿੱਚ ਨੂੰ ਕੀਤਾ ਹੋਇਆ ਕਵਰ। ਬੰਦ ਕਿੱਥੇ ਬੱਚੇ ਕਰਦੇ, ਬਸ ਉਹਨਾਂ ਨੂੰ ਇੱਦਾਂ ਹੀ ਹੁੰਦਾ। ਆ ਕੇ ਬੂਟ ਆ ਵਿੱਚ ਹੈਗਾ ਇਹਦੇ ਕਵਰ, ਬੰਦ ਹੋ ਜਾਂਦੀ ਆ, ਜਿੱਪ ਲੱਗ ਜਾਂਦੀ ਹੈ। ਪਰ ਬੱਚੇ ਇੰਨੀ ਮਿਹਨਤ ਨਹੀਂ ਨਾ ਕਰਦੇ, ਕਈ ਵਾਰ ਤਾਂ ਉਹ ਥੱਲੇ ਹੀ ਵੈਸੇ ਬੂਟ ਲਾਹ ਕੇ ਰੱਖ ਜਾਂਦਾ, ਫਿਰ ਮੈਂ ਬਾਅਦ 'ਚ ਆ ਕੇ ਸੈੱਟ ਕਰਦੀ। ਆ ਮੈਂ ਔਲਿਆਂ ਦਾ ਅਚਾਰ ਪਾਇਆ ਸੀ ਅਤੇ ਮੇਰੀ ਭਤੀਜੀ ਆਈ ਸੀ ਇੰਡੀਆ ਤੋਂ ਅਤੇ ਬਸ ਟਾਈਮ ਹੀ ਨਹੀਂ ਲੱਗਾ ਤੁਹਾਨੂੰ ਮਿਲਾਉਣ ਨਾਲ। ਮੇਰੇ ਪਿੰਡੋਂ ਸੀ, ਮੇਰੀ ਭਤੀਜੀ ਲੱਗਦੀ ਆ। ਫਿਰ ਕਿਸੇ ਦਿਨ ਮਿਲਾਵਾਂਗੇ, ਕਿਉਂਕਿ ਹੁਣ ਉਹ ਕੰਮ 'ਤੇ ਹੀ ਆ। ਮੂਲੀਆਂ ਵੀ ਘਰ ਦੀਆਂ, ਸਾਗ ਮੈਂ ਤੜਕਾ ਲਾ ਕੇ ਰੱਖਤਾ ਅਤੇ ਆਹ ਗੱਚਕ ਵਗੈਰਾ, ਮੂੰਗਫਲੀ, ਸਾਰਾ ਕੁਛ ਆਪਾਂ ਇੰਡੀਆ ਤੋਂ ਹੀ ਮੰਗਵਾਇਆ ਸੀਗਾ। ਅਤੇ ਇਹ ਤਾਂ ਹੁਣ ਥੋੜ੍ਹੀ ਜਿਹੀ ਰਹਿ ਗਈ, ਦੋ ਕਿੱਲੋ ਸੀ ਗੱਚਕ, ਕੁਛ ਉੱਧਰ ਦੇ ਦਿੱਤੀ ਸੀਗੀ, ਮਠਿਆਈ ਸੀਗੀ। ਅਤੇ ਬਸ ਟਾਈਮ ਹੀ ਨਹੀਂ ਲੱਗਾ ਉਹਨੂੰ, ਹੋ ਗਿਆ ਇਹਨੂੰ ਹਫ਼ਤਾ, ਸੰਡੇ ਨੂੰ ਹਫ਼ਤਾ ਹੋ ਜਾਣਾ ਵੀਡੀਓ ਬਣਾਉਣ ਦਾ। ਆਹ ਦੋ ਡੱਬੇ ਸੀਗੇ ਮਠਿਆਈ ਦੇ, ਪਾਪੇ ਨੇ ਭੇਜੇ, ਚੋਂ ਇੱਕ ਤਾਂ ਖਾ ਲਿਆ ਬੱਚਿਆਂ ਨੇ, ਇੱਕ ਰਹਿ ਗਿਆ। ਆਹ ਮੇਥੀ ਆ, ਮੇਥੀ ਕਾਫੀ ਹੋ ਗਈ ਸੀ, ਇੱਕਦਮ ਹੀ ਲੱਗਣ ਲੱਗ ਗਈ ਸੀ ਅਤੇ ਫਿਰ ਇਹਨਾਂ ਨੇ ਇਕੱਠੀ ਵੱਢ ਲਿਆਂਦੀ ਸੀ, ਉਹਦੇ ਵਿੱਚੋਂ ਮੈਂ ਤੁਰੀ ਫਿਰਦੀ ਘਾਹ ਜਿਹਾ ਕੱਢ ਦਿੰਦੀ ਸੀਗੀ ਅਤੇ ਹੁਣ ਇੱਦਾਂ ਜਿਹੀ ਆ, ਅੱਧ ਕੁ ਸੁੱਕ ਜਿਹੀ ਹੋ ਗਈ, ਧੁੱਪੇ ਪਾ ਜਾਂਦੀ ਹੁੰਦੀ ਹਾਂ ਅਤੇ ਬਾਅਦ 'ਚ ਫਿਰ ਜਾਂ ਤਾਂ ਇਹ ਆ ਕੇ ਚੁੱਕ ਲੈਂਦੇ ਆ, ਜੇ ਛਾਂ ਆ ਜਾਂਦੀ ਆ ਫਿਰ ਬਦਲ ਦਿੰਦੇ। ਫਿਰ ਛੱਤ 'ਤੇ ਤਾਂ ਨਹੀਂ ਪਾਉਂਦੀ ਗੀ, ਫਿਰ ਕਈ ਵਾਰ ਇੱਥੇ ਮੌਸਮ ਦਾ ਪਤਾ ਨਹੀਂ ਲੱਗਦਾ, ਮੀਂਹ ਕਣੀ ਆ ਜਾਂਦਾ ਵਾ। ਬਸ ਇੱਦਾਂ ਦੇ ਕੰਮਾਂ 'ਚ ਹੀ ਸਾਰਾ ਦਿਨ ਲੰਘ ਜਾਂਦਾ, ਫਿਰ ਕੰਮ ਵੀ ਹੁੰਦਾ ਆਪਦਾ। ਵੈਸੇ ਮੇਥੀ ਇਸ ਵਾਰ ਬਹੁਤ ਸੋਹਣੀ ਹੋਈ ਆ, ਇਹ ਸੁੱਕ ਗਈ ਤਾਂ ਚਲੋ ਇਹਨੂੰ ਫਿਰ ਕਰ ਲਾਂਗੇ, ਸਟੋਰ ਕਰਕੇ ਰੱਖ ਲੂੰਗੀ। ਹਾਂਜੀ, ਹੁਣ ਮੈਂ ਸਾਰੇ ਕਮਰਿਆਂ ਦੀ ਡਸਟਿੰਗ ਕਰਕੇ ਝਾੜੂ ਲਗਾਤਾ ਅਤੇ ਹੁਣ ਮੈਂ ਚੱਲੀ ਹਾਂ ਨਹਾਉਣ। ਹਾਂਜੀ, ਮੈਂ ਨਹਾ ਕੇ ਆ ਗਈ ਸੀਗੀ ਅਤੇ ਹੁਣ ਮੈਂ ਲੱਗੀ ਹਾਂ ਰੋਟੀ ਬਣਾਉਣ। ਇਹਨਾਂ ਦੀ ਅਤੇ ਸ਼ਾਨ ਦੀ ਰੋਟੀ ਲਾਹ ਕੇ ਰੱਖ ਜੂੰਗੀ, ਮੈਂ ਖਾ ਲੂੰਗੀ। ਅਤੇ ਉਸ ਤੋਂ ਬਾਅਦ ਫੇਰ ਜਾਣਾ ਕੰਮ 'ਤੇ। ਮੈਂ ਲੱਗੀ ਇੱਧਰ ਰੋਟੀ ਲਾਉਣ, ਸਾਗ ਮੈਂ ਗਰਮ ਕਰਤਾ, ਵਿੱਚ ਥੋੜ੍ਹੀ ਜਿਹੀ ਮਿਸ ਪਾਈ ਹੈ ਮੱਕੀ ਦੀ, ਮੱਕੀ ਦੀ ਅਤੇ ਕਣਕ ਦੀ। ਹਾਂ, ਮੈਂ ਰੋਟੀ ਲਾ ਕੇ ਅਤੇ ਪਾਤੀ ਗਰਮ ਡੱਬੇ 'ਚ। ਇਹ ਵੀ ਮੈਂ ਹੁਣ ਹੀ ਮੰਗਾਇਆ ਇੰਡੀਆ ਤੋਂ, ਪਹਿਲਾਂ ਮੇਰੇ ਕੋਲ ਸੀਗਾ ਜਦੋਂ ਮੈਂ ਆਈ ਸੀਗੀ ਅਤੇ ਕਾਫੀ ਸਾਲ ਹੋ ਗਏ ਸੀ, ਵੈਸੇ ਵਧੀਆ ਪਿਆ ਸੀਗਾ ਅਤੇ ਫਿਰ ਮੈਂ ਕਿਹਾ ਚਲੋ ਹੁਣ ਬਦਲ ਲੈਂਦੇ ਹਾਂ। ਅਤੇ ਹੁਣ ਮੈਂ ਮੰਮੀ ਹੁਣਾਂ ਨੇ ਭੇਜ ਦਿੱਤਾ ਸੀਗਾ, ਇਹ ਮੰਗਵਾਇਆ ਸੀ ਹੁਣ। ਅਤੇ ਇੱਕ ਮੈਂ ਮੰਗਵਾਈ ਆ, ਇੱਕ ਆਹ ਮੰਗਵਾਈ ਆ ਪਿਆਜ਼ ਅਤੇ ਮਿਰਚਾਂ ਕੁੱਤਰਨ ਵਾਸਤੇ। ਇਹ ਵੀ ਪਹਿਲਾਂ ਮੇਰੇ ਕੋਲ ਸੀ ਜਦੋਂ ਦੀ ਮੈਂ ਆਈ ਸੀਗੀ ਅਤੇ ਦੋਨੇ ਚੀਜ਼ਾਂ। ਅਤੇ ਹੁਣ ਮੈਂ ਕਿਹਾ ਚਲੋ ਬਦਲ ਲਾਂ, ਉਹ ਵੀ ਵਧੀਆ ਪਈ ਸੀ। ਹੁਣ ਦੋਨੇ ਕੋਲ ਸੀ, ਫਿਰ ਮੈਂ ਉੱਧਰਲੇ ਘਰੇ ਦੇ ਤਾ ਮੁੰਡਿਆਂ ਨੂੰ, ਮੈਂ ਕਿਹਾ ਚਲੋ ਤੁਸੀਂ ਵਰਤ ਲਓ, ਕਿਉਂਕਿ ਵਧੀਆ ਪਈ ਸੀ ਨਾ, ਸਿੱਟਣ ਵਾਲੀਆਂ ਤਾਂ ਹੈ ਹੀ ਨਹੀਂ ਸੀਗੀਆਂ। ਸ਼ਾਨੂ ਦੀਆਂ ਅਤੇ ਇਹਨਾਂ ਦੀਆਂ ਰੋਟੀਆਂ ਤਾਂ ਮੈਂ ਲਪੇਟ ਕੇ ਰੱਖਤੀਆਂ, ਜਦੋਂ ਆਉਣਗੇ ਖਾ ਲੈਣਗੇ। ਅਤੇ ਮੈਂ ਆਪਣੀ ਰੋਟੀ ਪਾ ਲਈ ਆ, ਨਾਲ ਸਾਗ, ਔਲਾ, ਮੂਲੀ ਕੱਟ ਲਈ ਆ ਅਤੇ ਮਿਰਚਾਂ ਦਾ ਅਚਾਰ, ਮਿਰਚਾਂ ਦਾ ਅਤੇ ਨਿੰਬੂ ਦਾ ਮਿਕਸ, ਇਹ ਵੀ ਘਰੇ ਪਾਇਆ ਸੀਗਾ। ਕਾਫੀ ਡੱਬੇ ਐਤਕੀ ਮੈਂ ਭਰ ਕੇ ਰੱਖ ਲਏ ਸੀ ਅਚਾਰ ਦੇ ਸਟੋਰ ਕਰਕੇ। ਹੁਣ ਇੱਦਾਂ ਸਾਗ ਨਾਲ ਖਾਧੀਆਂ ਜਾਂਦੀਆਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਤੇ ਹਾਜ਼ਰ ਆਪਾਂ ਲੈ ਕੇ ਵੀਡੀਓ ਕਾਫੀ ਦਿਨਾਂ ਤੋਂ ਬਾਅਦ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ। ਤੇ ਹੁਣ ਮੈਂ ਕੰਮ ਨਿਬੇੜ ਕੇ ਉੱਪਰ ਆਈ ਸੀਗੀ ਤੇ ਹਜੇ ਮੇਰੇ ਕੰਮ 'ਤੇ ਜਾਣ ਦਾ ਟਾਈਮ ਸੀਗਾ। ਚਲੋ ਮੈਂ ਕਿਹਾ ਆਪਾਂ ਵੀਡੀਓ ਸਟਾਰਟਿੰਗ ਕਰਦੇ ਹਾਂ। ਤੇ ਪਹਿਲਾਂ ਸ਼ੁਰੂ ਆਪਾਂ ਸੁਬਾਹ ਕੀਤੀ ਹੋਈ ਸੀਗੀ ਵੀ ਥੋੜ੍ਹੀ ਜਿਹੀ ਬਣਾਈ ਸੀਗੀ ਵੀਡੀਓ, ਅਤੇ ਵੀਡੀਓ ਆਪਾਂ ਇੰਨੇ ਦਿਨ ਹੀ ਕਾਫੀ ਬਿਜੀ ਸੀ, ਇਹਦੀ ਵਜ੍ਹਾ ਕਰਕੇ ਆਪਾਂ ਵੀਡੀਓ ਨਹੀਂ ਬਣਾ ਸਕੇ ਕੋਈ ਵੀ, ਨਾ ਨਿਊਜ਼ ਵਾਲੀ ਅਤੇ ਨਾ ਕੋਈ ਫੈਮਿਲੀ। ਅਤੇ ਕਿਉਂ ਬਿਜੀ ਸੀ ਅਤੇ ਉਹ ਆਪਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਦੱਸਾਂਗੇ, ਸ਼ੇਅਰ ਕਰਾਂਗੇ। ਅਤੇ ਬਾਕੀ ਆਪਾਂ ਬਹੁਤ ਆਪਾਂ ਨੂੰ ਕਮੈਂਟ ਵੀ ਆ ਰਹੇ ਸੀ, ਬਾਕੀ ਮੇਰੀਆਂ ਫਰੈਂਡਾਂ ਜਿਹੜੀਆਂ ਮੇਰੇ ਨਾਲ ਜੁੜੀਆਂ ਅਤੇ ਡੇਲੀ ਆਪਣੇ ਬਲੌਗ ਵੇਖਦੇ ਆ। ਅਤੇ ਹੁਣ ਧੁੱਪ ਆ ਗਈ, ਪਹਿਲਾਂ ਬੱਦਲ ਸੀਗਾ। ਅਤੇ ਉਹਨਾਂ ਦੇ ਬਹੁਤ ਕਮੈਂਟ ਸੀਗੇ ਵੀ ਦੀਦੀ ਤੁਸੀਂ ਵੀਡੀਓ ਕਾਹਤੋਂ ਨਹੀਂ ਪਾਉਂਦੇ, ਹੁਣ ਕਿੰਨਾ ਟਾਈਮ ਹੋ ਗਿਆ ਵੀ ਤੁਸੀਂ ਵੀਡੀਓ ਨਹੀਂ ਪਾਉਂਦੇ ਗੇ ਅਤੇ ਵੀ ਕੋਈ ਵੀਡੀਓ ਨਹੀਂ ਪਾਈ ਗੀ। ਅਤੇ ਮੇਰੀ ਲਾਸਟ ਸ਼ਾਇਦ ਫੈਮਿਲੀ ਵੀਡੀਓ ਆਪਾਂ ਫੈਮਿਲੀ ਚੈਨਲ 'ਤੇ ਆਪਾਂ ਬਲੌਗਾਂ ਉਹਦੀ ਪਾਈ ਸੀਗੀ ਵਰਤਾਂ ਵਾਲੀ ਵੀਡੀਓ, ਵਰਤਾਂ ਤੋਂ ਬਾਅਦ ਨਹੀਂ ਵੀਡੀਓ ਪਾਈ ਗੀ ਅਤੇ ਟਾਈਮ ਨਹੀਂ ਲੱਗਾ। ਹਾਂ, ਬਾਕੀ ਆਪਾਂ ਦੀਵਾਲੀ ਵੀ ਬਹੁਤ ਵਧੀਆ ਸੈਲੀਬ੍ਰੇਟ ਕੀਤੀ ਸੀਗੀ ਅਤੇ ਗੁਰਦੁਆਰਾ ਸਾਹਿਬ ਵੀ ਗਏ ਸੀ। ਅਤੇ ਇੱਧਰ ਆਪਣੇ ਸਾਰੇ ਉੱਧਰੋਂ ਮੇਰੇ ਬ੍ਰਦਰ, ਆਪਣਾ ਦੋਹਤਾ, ਬਾਕੀ ਪਿੰਡ ਦੇ ਜਿਹੜੇ ਮੁੰਡੇ ਭਤੀਜੇ ਸਾਰੇ ਆਏ ਸੀਗੇ। ਵਧੀਆ ਆਪਾਂ ਦੀਵਾਲੀ ਸੈਲੀਬ੍ਰੇਟ ਕੀਤੀ ਸੀ, ਪਰ ਵੀਡੀਓ ਨਹੀਂ ਬਣਾਈ। ਥੋੜ੍ਹੀ ਜਿਹੀ ਬਣਾਈ, ਉਹ ਵੀ ਬੱਚਿਆਂ ਨੇ ਪਟਾਕੇ ਵਗੈਰਾ ਚਲਾਉਂਦਿਆਂ ਨੇ, ਅਤੇ ਉਹ ਚਲੋ ਆਪਾਂ ਲਾ ਦਾਂਗੇ ਐਂਡ 'ਤੇ। ਬਾਕੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀਗਾ, ਉਹਦੀਆਂ ਸਾਰਿਆਂ ਨੂੰ ਜੀ ਬਹੁਤ ਬਹੁਤ ਵਧਾਈਆਂ। ਉਹ ਵੀ ਆਪਾਂ ਵਧੀਆ ਘਰੇ ਆਏ ਸੀ ਉੱਧਰੋਂ, ਮੇਰਾ ਬ੍ਰਦਰ ਆ ਗਿਆ ਸੀਗਾ, ਦੋਹਤਾ ਆ ਗਿਆ ਸੀ ਅਤੇ ਆਪਾਂ ਦੇਸੀ ਘਿਓ ਦੇ ਦੀਵੇ ਲਾਏ ਸੀ, ਅਰਦਾਸ ਕੀਤੀ ਸੀਗੀ, ਪ੍ਰਸ਼ਾਦ ਬਣਾਇਆ ਸੀ ਅਤੇ ਉਸ ਦਿਨ ਵੀ ਵੀਡੀਓ ਨਹੀਂ ਬਣਾਈ ਗਈ ਅਤੇ ਬਸ ਇੱਦਾਂ ਹੀ ਬਿਜੀ ਵਾਲੇ ਸੀਗੇ। ਇੱਕ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਕੰਮ ਕਾਰ ਅਤੇ ਬਾਕੀ ਹੁਣ ਇੱਕ ਪਿੰਡੋਂ ਮੇਰੀ ਭਤੀਜੀ ਆਈ ਆ ਅਤੇ ਉਹਦੀ ਵੀ, ਕਿਉਂਕਿ ਉਸ ਦਿਨ ਮੈਨੂੰ ਛੁੱਟੀ ਨਹੀਂ ਹੋਈਗੀ ਅਤੇ ਮੈਂ ਨਹੀਂ ਲੈਣ ਗਈ ਸੀਗੀ, ਨਹੀਂ ਤਾਂ ਮੈਂ ਚਲੋ ਏਅਰਪੋਰਟ ਤੋਂ ਜਦੋਂ ਆਏ ਸੀ ਵੀਡੀਓ ਜ਼ਰੂਰ ਬਣਾਉਂਦੀ। ਅਤੇ ਉਹ ਮਹਿਕ ਅਤੇ ਇਹਦੇ ਪਾਪਾ ਅਤੇ ਮੇਰਾ ਉੱਧਰੋਂ ਵੱਡਾ ਬ੍ਰਦਰ, ਉਹ ਤਿੰਨੇ ਜਾਣੇ ਗਏ ਸੀ, ਲੈ ਕੇ ਆਏ ਸੀਗੇ। ਅਤੇ ਹੁਣ ਵੀ ਆਉਂਦੇ ਸਾਰ ਹੀ ਫਿਰ ਸਾਡੀ ਇੱਥੇ ਕੰਮ 'ਤੇ ਗੱਲ ਕੀਤੀ ਹੋਈ ਸੀਗੀ ਅਤੇ ਉਹਨੂੰ ਅਸੀਂ ਕੰਮ 'ਤੇ ਘਰੇ ਆਏ ਜਦੋਂ, ਉਸ ਤੋਂ ਬਾਅਦ ਘਰੇ ਆਇਆ ਤੋਂ ਵੀ ਨਹੀਂ ਟਾਈਮ ਲੱਗਾ ਵੀਡੀਓ ਬਣਾਉਣ ਦਾ ਬਸ, ਕਿਉਂਕਿ ਇੱਕ ਤਾਂ ਉਸ ਦਿਨ ਸੰਡੇ ਸੀ, ਪਿਛਲੇ ਸੰਡੇ ਨੂੰ ਆਏ ਸੀਗੇ ਅਤੇ ਉਸ ਮੇਰਾ ਮੇਰਾ ਕੰਮ ਸੀ। ਮੈਂ ਜਦੋਂ ਕੰਮ ਤੋਂ ਆਈ ਅਤੇ ਕੰਮ ਤੋਂ ਆ ਕੇ ਚਲੋ ਮਾੜੀ ਮੋਟੀ ਤਿਆਰੀ ਕੀਤੀ ਉਹਨਾਂ ਦੇ ਆਉਣ 'ਚ ਅਤੇ ਫਿਰ ਮੈਂ ਸ਼ਾਮ ਨੂੰ ਫਿਰ ਕੰਮ 'ਤੇ ਜਾਣਾ ਸੀਗਾ ਅਤੇ ਤਾਂ ਕਰਕੇ ਫਿਰ ਮੇਰਾ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ ਅਤੇ ਨਾ ਹੀ ਫਿਰ ਮੈਂ ਫੋਨ ਚੁੱਕਿਆ, ਨਾ ਕੋਈ ਫੋਟੋ, ਨਾ ਕੋਈ ਵੀਡੀਓ, ਕੁਛ ਵੀ ਨਹੀਂ ਬਣਾਇਆ। ਹਾਂ, ਹੁਣ ਆਪਾਂ ਕਿਸੇ ਦਿਨ ਬਣਾਵਾਂਗੇ ਵੀਡੀਓ, ਮੈਂ ਜਾਊਂਗੀ ਉਹਦੇ ਕੋਲੇ, ਉਹ ਨਾਲ ਹੀ ਆਪਾਂ ਇੱਥੇ ਉਹਨਾਂ ਨੂੰ ਕੰਮ ਮਿਲ ਗਿਆ, ਨੈਣੀ ਦਾ ਕੰਮ, ਪਹਿਲਾਂ ਹੀ ਗੱਲਬਾਤ ਕੀਤੀ ਸੀ, ਦੋ ਬੱਚੇ ਸੀਗੇ ਅਤੇ ਉਹਨਾਂ ਨੂੰ ਸਾਂਭਣ ਦਾ ਅਤੇ ਫਿਰ ਹੁਣ ਉੱਥੇ ਰਿਹਾਇਸ਼ ਆ, ਕਮਰਾ ਦਿੱਤਾ ਹੋਇਆ ਅਲੱਗ ਅਤੇ ਸਾਰਾ ਕੁਛ। ਅਤੇ ਜਿੱਦਣ ਹੀ ਛੱਡਣ ਗਏ ਸੀਗੇ, ਮੈਂ ਕੇ ਗਏ ਸੀਗੇ ਨਾਲ, ਮੇਰੀ ਬੇਟੀ ਗਈ ਸੀ ਨਾਲ ਅਤੇ ਸਾਰਾ ਕੁਛ ਦੇਖਿਆ ਆਂਦਾ, ਵਧੀਆ ਰਿਹਾਇਸ਼ ਸਾਰਾ ਕੁਛ। ਅਤੇ ਹੁਣ ਮੇਰਾ ਤਾਂ ਹਜੇ ਉੱਥੇ ਜਾਣ ਦਾ ਵੀ ਨਹੀਂ ਟਾਈਮ ਲੱਗਾ। ਉਹ ਵਿਚਾਰੀ ਰੋਜ਼ ਮੈਨੂੰ ਫੋਨ ਕਰਦੀ ਆ, ਭੂਆ ਤੁਸੀਂ ਕਿੱਦਣ ਆਉਂਗੇ? ਮੈਂ ਕਿਹਾ ਹਾਂ, ਜਿੱਦਣ ਟਾਈਮ ਲੱਗਾ ਪੁੱਤ ਜ਼ਰੂਰ ਆਉਂਗੀ। ਹੁਣ ਮੇਰੀ ਛੁੱਟੀ ਸੀਗੀ ਬੁੱਧਵਾਰ ਅਤੇ ਉਸ ਦਿਨ ਗੁਰਪੁਰਬ ਸੀਗਾ ਅਤੇ ਉਸ ਦਿਨ ਵੀ ਮੇਰਾ ਟਾਈਮ ਨਹੀਂ ਲੱਗਾ ਗਾ ਅਤੇ ਬਾਕੀ ਫਿਰ ਘਰ ਦੇ ਕੰਮ ਸੀਗੇ। ਅਤੇ ਬਾਕੀ ਹਾਂਜੀ, ਅਤੇ ਕੋਸ਼ਿਸ਼ ਤਾਂ ਆਪਣੀ ਹੁੰਦੀ ਆ ਵੀ ਆਪਾਂ ਬਣਾਈਏ ਵੀਡੀਓ ਜਾਂ ਜਿਹੜੀ ਆਪਾਂ ਨਿਊਜ਼ ਦੀ ਤੁਹਾਨੂੰ ਨਿਊਜ਼ ਕੋਈ ਪਾਈਏ, ਤੁਹਾਨੂੰ ਅਪਡੇਟ ਦਈਏ ਨਵੇਂ ਪੇਪਰਾਂ ਬਾਰੇ ਜਾਂ ਕੋਈ ਹੋਰ ਵੀਰ ਆਪਣੇ ਨਾਲ ਭੈਣਾਂ ਜੁੜੀਆਂ ਹੋਈਆਂ ਵਾ, ਅਤੇ ਪਰ ਟਾਈਮ ਨਹੀਂ ਲੱਗਦਾ ਗਾ ਅਤੇ ਇਹਦੀ ਵਜ੍ਹਾ ਕਰਕੇ ਵੀਡੀਓ ਨਹੀਂ ਪਾ ਸਕਦੇ, ਕਿਉਂਕਿ ਹੁਣ ਕੰਮ 'ਤੇ ਵੀ ਨਹੀਂ ਚਲੋ ਅੱਗੇ ਹੁੰਦਾ ਸੀ ਕੰਮ 'ਤੇ ਘਰੋਂ ਬਣਾ ਕੇ ਕਈ ਵਾਰ ਕੰਮ 'ਤੇ ਮੈਂ ਜੋੜ ਕੇ ਪਾ ਦਿੰਦੀ ਹੁੰਦੀ ਸੀ ਐਡਿਟ ਕਰਕੇ, ਅਤੇ ਹੁਣ ਉੱਥੇ ਵੀ ਨਹੀਂ ਟਾਈਮ ਲੱਗਦਾ ਗਾ, ਉੱਥੇ ਵੀ ਕੰਮ ਹੁੰਦਾ ਵਾ ਅਤੇ ਫਿਰ ਇਸ ਕਰਕੇ ਵੀਡੀਓ ਨਹੀਂ ਪਾ ਸਕੇ। ਅਤੇ ਬਾਕੀ ਬਾਕੀ ਸਭ ਠੀਕ ਠਾਕ ਆ। ਹਾਂ, ਬਾਕੀ ਵੀਰ ਭੈਣਾਂ ਦੇ ਜਿਹੜੇ ਕਮੈਂਟ ਆਉਂਦੇ ਹੁੰਦੇ ਆ, ਹੁਣ ਤੁਹਾਨੂੰ ਪਤਾ ਹੀ ਆ ਵੀ ਜਿਹਨੇ ਨਵੇਂ ਪੇਪਰ ਭਰਾਉਣੇ ਆ ਅਤੇ ਉਹ ਫਾਈਲਾਂ ਤਿਆਰ ਹੋਣ ਲੱਗ ਗਈਆਂ ਵਾ ਤੇਈ ਅਕਤੂਬਰ ਤੋਂ ਸੱਤ ਦਸੰਬਰ ਤੱਕ। ਜਿਹੜੇ ਵੀ ਕਿਸੇ ਨੇ ਵੀਰ ਭੈਣ ਨੇ ਭਰਾਉਣੇ ਆ, ਉਹ ਆਪਣੇ ਪੇਪਰ ਤੁਸੀਂ ਭਰਵਾ ਸਕਦੇ ਆ, ਜਾਂ ਭੈਣਾਂ ਨੂੰ, ਭੈਣਾਂ ਦਾ ਕੋਟਾ ਇਸ ਵਾਰ ਵੀ ਜ਼ਿਆਦਾ ਵਾ ਅਤੇ ਜਿਨ੍ਹਾਂ ਨੇ ਭੈਣਾਂ ਨੇ ਭਰਾਉਣੇ, ਭੈਣਾਂ ਦੇ ਤਾਂ ਹੰਡਰਡ ਪਰਸੈਂਟ ਹੀ ਵੀ ਤੁਹਾਡੇ ਜਿਹੜੇ ਪੇਪਰ ਆ ਨਿਕਲ ਆਉਣਗੇ। ਅਤੇ ਹਾਂ, ਬਾਕੀ ਤੁਸੀਂ ਜਿਹਤੋਂ ਵੀ ਪੇਪਰ ਭਰਾਉਣੇ ਆ ਅਤੇ ਤੁਸੀਂ ਇਸ ਗੱਲ ਦਾ ਧਿਆਨ ਰੱਖਿਆ ਕਰੋ, ਖਾਸ ਕਰਕੇ ਮੇਰੀਆਂ ਭੈਣਾਂ, ਵੀ ਤੁਹਾਨੂੰ ਇੱਥੇ ਪਹਿਲਾਂ ਰਿਹਾਇਸ਼ ਹੋਵੇ, ਹੈ ਨਾ, ਕੋਈ ਤੁਹਾਡਾ ਰਿਸ਼ਤੇਦਾਰ ਹੋਵੇ ਜਾਂ ਕੋਈ ਨਜ਼ਦੀਕੀ ਹੋਵੇ, ਕਿਉਂਕਿ ਭੈਣਾਂ ਦਾ ਇੱਥੇ ਆ ਕੇ ਜਿਹੜਾ ਬਹੁਤ ਔਖਾ ਹੋ ਜਾਂਦਾ ਵਾ।
ਰਿਹਾਇਸ਼ ਵਗੈਰਾ ਦਾ। ਅਤੇ ਕਿਉਂਕਿ ਵੀਰ ਤਾਂ ਚਲੋ ਕਿਤੇ ਵੀ ਰਹਿ ਪੈਂਦੇ ਆ, ਕੋਈ ਆਪ ਮੁੰਡਿਆਂ 'ਚ ਮੁੰਡੇ ਰਹਿ ਪੈਂਦੇ ਆ ਜਾਂ ਕਿੱਦਾਂ, ਅਤੇ ਭੈਣਾਂ ਆਪਦੀ ਉਸ ਹਿਸਾਬ ਨਾਲ ਗੱਲਬਾਤ ਕਰਕੇ ਪਹਿਲਾਂ ਫੇਰ ਹੀ ਆਪਣੇ ਜਿਹੜੇ ਪੇਪਰ ਆ ਉਹ ਭਰਾਇਆ ਕਰੋ। ਅਤੇ ਬਾਕੀ ਜੀ ਚਲੋ ਨਿਊਜ਼ ਬਾਰੇ ਤਾਂ ਆਪਾਂ ਕਦੇ ਕਦਾਈ ਵੀਡੀਓ ਪਾ ਦਿੰਦੇ ਹਾਂ, ਗੱਲਬਾਤ ਆਪਣੀ ਚੱਲਦੀ ਰਹਿੰਦੀ ਆ। ਬਾਕੀ ਵੀਰਾਂ ਦੇ ਉੱਤੇ ਵੀ ਬਹੁਤ ਕਮੈਂਟ ਆਏ ਸੀ, ਜਿੱਦਣ ਟਾਈਮ ਲੱਗਾ ਅਤੇ ਆਪਾਂ ਜ਼ਰੂਰ ਉਹ ਤੁਹਾਨੂੰ ਜਾਣਕਾਰੀ ਦੇਵਾਂਗੇ। ਅਤੇ ਬਾਕੀ ਬਾਕੀ ਠੀਕ ਆ ਜੀ, ਬਸ ਹੁਣ ਮੇਰਾ ਵੀ ਟਾਈਮ ਸਵਾ ਦਸ ਹੋ ਗਏ, ਗਿਆਰਾਂ ਵਜੇ ਮੈਂ ਕੰਮ 'ਤੇ ਜਾਣਾ। ਅਤੇ ਹੁਣ ਥੱਲਿਓਂ ਫ੍ਰੀ ਹੋ ਕੇ ਸਾਰਾ ਕੰਮ ਧੰਦਾ ਕਰਕੇ ਅਤੇ ਹੁਣ ਉੱਪਰ ਆਈ ਸੀਗੀ, ਅਤੇ ਹੁਣ ਬਸ ਚਾਹ ਪੀ ਕੇ ਅਤੇ ਉਦੋਂ ਬਸ ਨਾਲ ਦੀ ਨਾਲ ਬਾਅਦ 'ਚ ਡਰੈਸ ਪਾ ਕੇ ਫਿਰ ਮੈਂ ਵੀ ਜਾਣਾ ਕੰਮ 'ਤੇ। ਅਤੇ ਬਸ ਫਿਰ ਆ ਕੇ ਹੁਣ ਘਰ ਦਾ ਕੰਮ ਹੋ ਜਾਂਦਾ, ਇੱਦਾਂ ਹੀ ਟਾਈਮ ਲੰਘ ਜਾਂਦਾ, ਕਿਉਂਕਿ ਬੱਚੇ ਵੀ ਸਕੂਲ ਗਏ, ਇਹ ਵੀ ਕੰਮ 'ਤੇ ਆ, ਅਤੇ ਸੁਬਾਹ ਸਾਰੇ ਚਲੇ ਜਾਂਦੇ, ਬਸ ਮੇਰਾ ਹੀ ਹੁੰਦਾ, ਮੈਂ ਗਿਆਰਾਂ ਵਜੇ ਜਾਣਾ ਹੁੰਦਾ। ਫਿਰ ਸਾਰਾ ਕੰਮ ਨਿਬੇੜ ਕੇ ਅਤੇ ਉਸ ਤੋਂ ਬਾਅਦ ਮੈਂ ਜਾਂਦੀ ਹਾਂ। ਜਦੋਂ ਆਉਂਦੀ ਹਾਂ ਉੱਧਰੋਂ ਦੁਪਹਿਰ ਦੇ ਤਿੰਨ ਵਜੇ, ਉਦੋਂ ਫਿਰ ਕੰਮ ਕਾਰ ਘਰ ਦਾ ਹੁੰਦਾ, ਕਿਉਂਕਿ ਸ਼ਾਮ ਨੂੰ ਛੇ ਵਜੇ ਮੈਂ ਫਿਰ ਜਾਣਾ ਹੁੰਦਾ ਵਾ। ਇਸ ਕਰਕੇ ਬਸ ਮੇਰਾ ਇੰਨਾ ਕੁ ਟਾਈਮ ਹੁੰਦਾ ਵਾ ਜਦੋਂ ਟਾਈਮ ਲੱਗਦਾ। ਅਤੇ ਪਹਿਲਾਂ ਮੈਂ ਬਣਾ ਬਣੂ ਲੈਂਦੀ ਸੀ ਵੀਡੀਓ, ਪਰ ਹੁਣ ਇੰਨੇ ਦਿਨੀ ਟਾਈਮ ਨਹੀਂ ਲੱਗਦਾ ਗਾ, ਥੋੜ੍ਹਾ ਜਿਹਾ ਬਿਜੀ ਜ਼ਿਆਦਾ ਵਾ। ਅਤੇ ਚਲੋ ਕੋਸ਼ਿਸ਼ ਕਰਿਆ ਕਰਾਂਗੇ ਵੀ ਜਿੰਨਾ ਕੁ ਹੁੰਦੀ ਆ ਵੀਡੀਓ, ਕੋਈ ਤੁਹਾਨੂੰ ਨਿਊਜ਼ ਦੇਣੀ ਹੁੰਦੀ ਹੈ, ਕੋਈ ਜਾਣਕਾਰੀ ਉਹਦੇ ਬਾਰੇ, ਇਟਲੀ ਐਮੀਗ੍ਰੇਸ਼ਨ ਬਾਰੇ, ਅਤੇ ਜਾਂ ਫਿਰ ਕੋਈ ਘਰ ਦੀ ਜਿੰਨੀ ਕੁ ਬਣੀ ਅਤੇ ਉਨੀ ਕੁ ਆਪਾਂ ਕੋਸ਼ਿਸ਼ ਕਰਿਆ ਕਰਾਂਗੇ, ਬਣਾਇਆ ਕਰਾਂਗੇ। ਠੀਕ ਹੈ ਜੀ, ਹੁਣ ਮੈਂ ਪੀ ਲਵਾਂ ਚਾਹ, ਕਿਉਂਕਿ ਹੁਣ ਸਰਦੀਆਂ ਆ ਗਈਆਂ, ਇੱਥੇ ਠੰਡ ਤਾਂ ਬਹੁਤ ਜ਼ਿਆਦਾ ਹੋ ਗਈ ਆ। ਅਤੇ ਇੱਕ ਤਾਂ ਬੱਦਲ ਵਾਲੀ ਰਹਿੰਦੀ ਆ, ਕਿਸੇ ਦਿਨ ਧੁੱਪ ਨਿਕਲਦੀ ਆ ਅਤੇ ਉਸ ਤੋਂ ਬਾਅਦ ਫੇਰ ਇੱਦਾਂ ਹੀ ਆ ਮੌਸਮ ਖਰਾਬ, ਪਤਾ ਨਹੀਂ ਲੱਗਦਾ ਕਦੋਂ ਮੀਂਹ ਆ ਜਾਂਦਾ। ਨਹੀਂ ਗਰਮੀਆਂ ਵਾਲੇ ਸਾਂਭਣੇ, ਅਤੇ ਕਈ ਦਿਨ ਬਸ ਇੱਦਾਂ ਬਿਜੀ ਰਹੇ ਅਤੇ ਬਸ ਇੱਦਾਂ ਹੀ ਕੰਮ ਕਾਰਾਂ 'ਚ ਬਿਜੀ। ਅਤੇ ਚਲੋ ਆਪਾਂ ਵੈਸੇ ਤੁਹਾਨੂੰ ਦਿਖਾਉਂਦੇ ਰਹਿੰਦੇ ਹੁੰਦੇ ਹਾਂ ਇਟਲੀ ਦਾ ਮਾਹੌਲ ਅਤੇ ਅੱਗੇ ਵੀ ਦਿਖਾਉਂਦੇ ਰਵਾਂਗੇ। ਅਤੇ ਹੁਣ ਮੈਂ ਛੱਤ 'ਤੇ ਆਈ ਸੀ, ਇੱਥੇ ਮੈਂ ਗਮਲੇ ਲਾਏ ਹੋਏ ਆ, ਇਹਨਾਂ ਦੀ ਵੀ ਹੁਣ ਦੇਖਭਾਲ ਮੈਨੂੰ ਹੀ ਕਰਨੀ ਪੈਂਦੀ ਆ, ਕਦੇ ਪਾਣੀ ਪਾਤਾ, ਕਦੇ ਘਾਹ ਕੱਢਤਾ, ਕਿਉਂਕਿ ਕਿਸੇ ਦਾ ਵੀ ਇੰਨਾ ਟਾਈਮ ਨਹੀਂ ਹੁੰਦਾ ਗਾ ਵੀ ਇਹਨਾਂ ਦੀ ਦੇਖਭਾਲ ਕਰ ਲਈ। ਥੱਲੇ ਲਾਏ ਹੋਏ ਆ ਮੇਥੀ, ਮੇਥੇ, ਧਨੀਆ, ਅਤੇ ਉਹ ਵੀ ਬਸ ਮੈਂ ਹੀ ਜਦੋਂ ਫ੍ਰੀ ਹੁੰਦੀ ਹਾਂ ਦੇਖਦੀ ਰਹਿੰਦੀ ਹਾਂ, ਘਾਹ ਘੂਹ ਕੱਢਦੀ ਰਹਿੰਦੀ ਉਹਨਾਂ ਦੇ ਵਿੱਚੋਂ, ਅਤੇ ਬਸ ਇੱਦਾਂ ਹੀ ਸਾਰਾ ਦਿਨ ਲੰਘ ਜਾਂਦਾ ਵਾ। ਠੀਕ ਆ ਜੀ, ਬਸ ਜਿੰਨੀ ਕੁ ਅੱਜ ਦੀ ਆਪਣੀ ਵੀਡੀਓ ਬਣੀ ਆ, ਬਸ ਸੁਬਾਹ ਮੈਂ ਥੋੜ੍ਹੀ ਜਿਹੀ ਮਾੜੀ ਮੋਟੀ ਕੰਮ ਕਰਦੀ ਨਹੀਂ, ਨਾਲ ਦੀ ਨਾਲ ਬਣਾਈ ਸੀਗੀ, ਅਤੇ ਬਾਕੀ ਜੇ ਹੁਣ ਬਣਾਈ ਆ ਬਸ ਹੁਣ ਉਸ ਤੋਂ ਬਾਅਦ ਮੈਂ ਜਾਣਾ ਕੰਮ 'ਤੇ। ਅਤੇ ਮਿਲਾਂਗੇ ਜੀ ਅਗਲੀ ਵੀਡੀਓ 'ਚ ਜਦੋਂ ਵੀ ਟਾਈਮ ਲੱਗਾ। ਸਤਿ ਸ਼੍ਰੀ ਅਕਾਲ।